ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਨੂੰ ਸਾਰਿਆਂ ਨੂੰ ਪਤਾ ਜੋ ਪਟਿਆਲਾ ਦੇ ਵਿੱਚ ਬੜੀ ਹੀ ਨਿੰਦਨਯੋਗ ਘਟਨਾ ਘਟੀ ਆ। ਕਹਿੰਦੇ ਸਿਆਸਤਦਾਨ ਆਪਦੀ ਸਿਆਸਤ ਪੂਰੀ ਕਰ ਜਾਂਦੇ ਆ, ਪਰ ਆਮ ਲੋਕ ਆ ਜਿਹੜੇ ਉਹ ਦੱਬੇ ਕੁਚਲੇ ਜਾਂਦੇ ਆ। ਕਿਸਾਨੀ ਦੀ ਗੱਲ ਨਾ ਕੱਲ੍ਹ ਸੈਂਟਰ ਨੇ ਸੁਣੀ ਸੀ ਤੇ ਨਾ ਅੱਜ ਸੁਣ ਰਹੀ ਆ। ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤ ਆ ਜਿਹੜੇ ਇਹਨਾਂ ਦੇ ਅੰਦੋਲਨ ਕਰਦੇ ਕਰਦੇ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ। ਕੱਲ੍ਹ ਫੇਰ ਇੱਕ ਸਾਡੇ ਨੌਜਵਾਨ ਵੀਰ ਦੀ ਪਟਿਆਲਾ ਦੇ ਵਿੱਚ ਪਰਨੀਤ ਕੌਰ ਦਾ ਜਿਹੜਾ ਵਿਰੋਧ ਕਰਦਿਆਂ ਹੋਇਆਂ ਮੌਤ ਹੋ ਗਈ ਆ। ਬੜਾ ਹੀ ਦੁਖਾਂਤ ਵਾਪਰਿਆ, ਇੱਕ ਮਾਂ ਦਾ ਪੁੱਤ ਚਲਾ ਗਿਆ, ਕਿਸੇ ਭੈਣ ਦਾ ਸੁਹਾਗ ਚਲਾ ਗਿਆ ਤੇ ਕਿਸਾਨ ਦਾ ਇੱਕ ਜਿਹੜਾ ਮੈਂ ਕਹਿੰਦੀ ਆ ਸੱਜੀ ਬਾਂਹ ਵੀ ਤੁਰ ਗਈ ਆ। ਸੋ ਇਹਦੇ ਉੱਤੇ ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ। ਇੱਕ ਮੱਲਾਂ ਵਾਲੇ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਹ ਵੀ ਬੜੀ ਦਰਦਨਾਕ ਘਟਨਾ ਸੀ। ਪਰ ਹੈਰਾਨੀ ਇਸ ਗੱਲ ਦੀ ਸਾਨੂੰ ਹੁੰਦੀ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਨੇ, ਆਖਰਕਾਰ ਉਹਨਾਂ ਘਟਨਾਵਾਂ ਦੇ ਪਿੱਛੇ ਅਸਲੀ ਜ਼ਿੰਮੇਵਾਰ ਕੌਣ ਆ? ਕਿਉਂਕਿ ਕਦੇ ਸਾਨੂੰ ਪੰਥ ਦੇ ਨਾਂ ਤੇ ਸਾਡੇ ਵਿੱਚ ਵੰਗਾੜਾਂ ਪਾਈਆਂ ਜਾਂਦੀਆਂ, ਕਦੇ ਸਾਡੀ ਕਿਸਾਨੀ ਦੇ ਨਾਂ ਤੇ ਤੇ ਕਦੇ ਜਵਾਨੀ ਦੇ ਨਾਂ ਤੇ, ਹਰ ਪਾਸਿਓਂ ਸਾਨੂੰ ਢਾਹ ਲਾਈ ਜਾਂਦੀ ਹੈ। ਇੱਥੇ ਮੈਂ ਸੁਖਜਿੰਦਰ ਸਿੰਘ ਵੀਰ ਜੀ, ਜਿਹੜੇ ਸਾਡੇ ਕੌਮੀ ਪ੍ਰਧਾਨ ਨੇ, ਸੂਬਾ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਕਰੂੰਗੀ ਕਿ ਚੰਦ ਸ਼ਬਦ ਉਹ ਵੀ ਬੋਲਣ।
ਕੱਟ ਕੇ ਲਾ ਲਓ ਪਿੱਛੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਭੈਣ markhai ਜੀ ਨੇ ਦੱਸਿਆ ਵੀ ਜਿਹੜੀ ਪਟਿਆਲੇ ਵਿਖੇ ਬੜੀ ਨਿੰਦਣਯੋਗ ਘਟਨਾ, ਕਿਉਂਕਿ ਜਿਹੜੇ ਸਿਆਸੀ ਨੇ ਉਹ ਤਾਂ ਆਪਦੀਆਂ ਰੋਟੀਆਂ ਸੇਕਣ ਦੀ ਬਾਬਤ ਤੁਰੇ ਫਿਰਦੇ ਨੇ, ਪਰ ਜਿਹੜਾ ਕਿਸਾਨ ਆ, ਛਿਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਤਾਈਂ ਕਿਸਾਨ ਵਾਸਤੇ, ਮਜ਼ਦੂਰ ਵਾਸਤੇ ਕੋਈ ਨੀਤੀ ਨਾ ਹੋਵੇ। ਸਾਡੀ ਬਦਕਿਸਮਤੀ ਅਸੀਂ ਜਾਗੇ ਨਹੀਂ ਸੀ। ਜਦੋਂ ਅਸੀਂ ਹੁਣ ਜਾਗੇ ਹਾਂ ਤੇ ਸਰਕਾਰ ਸਾਨੂੰ ਦਬਾਉਣਾ ਚਾਹੁੰਦੀ ਆ ਵੀ ਇਹਨਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਬਾ ਕੇ, ਕੁਚਲ ਕੇ ਇਹਨਾਂ ਦੇ ਜਿਹੜੇ ਹੱਕ ਆ ਅਸੀਂ ਵਾਂਝੇ ਰੱਖੀਏ ਤੇ ਇਹਨਾਂ ਦੇ ਹੱਥ 'ਚ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਅੱਜ ਦਾ ਜਿਹੜਾ ਸਾਰਾ ਪ੍ਰਸ਼ਾਸਨ ਵੀ ਆ ਤੇ ਹੋਰ ਵੀ ਜਿਹੜੇ ਆਦਮੀ ਨੇ ਤੇ ਜਿਹੜਾ ਇਹ ਕਾਰਪੋਰੇਟ ਘਰਾਣੇ ਆ ਘਰਾਣੇ ਆ ਇਹ ਆਪਦਾ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਉਹ ਕਬਜ਼ਾ ਅਸੀਂ ਕਿਸੇ ਵੀ ਕੀਮਤ ਤੇ ਹੋਣ ਨਹੀਂ ਦੇਣਾ, ਚਾਹੇ ਸਾਨੂੰ ਕਿੱਡੀ ਵੱਡੀ ਮਰਜ਼ੀ ਕੁਰਬਾਨੀ ਦੇਣੀ ਪਵੇ। ਜਿੱਥੇ ਜਿਹੜਾ ਸੰਘਰਸ਼ ਆ ਸਾਡਾ ਖਨੌਰੀ ਬਾਰਡਰ ਚੱਲਦਾ, ਸ਼ੰਭੂ ਬਾਰਡਰ ਚੱਲਦਾ ਤੇ ਜਿਹੜੇ ਦੋ ਸੰਘਰਸ਼ ਸਾਡੇ ਹੋਰ ਵੀ ਬਾਰਡਰਾਂ ਤੇ ਚੱਲ ਰਹੇ ਨੇ। ਤੇ ਜੇ ਮੈਂ ਗੱਲ ਕਰਾਂ ਇਹ ਜਿਹੜਾ ਸੰਘਰਸ਼ ਆ ਸਾਡਾ, ਚਾਹੇ ਨਵੀਂ ਸਰਕਾਰ ਆ ਜੇ ਕੋਈ, ਸਾਨੂੰ ਇਹ ਨਹੀਂ ਕੋਈ ਮਰਜ਼ੀ ਆ ਜੇ ਸਰਕਾਰ, ਸਾਡਾ ਕਿਸੇ ਸਰਕਾਰ ਨਾਲ ਕੋਈ ਰਾਬਤਾ ਨਹੀਂ, ਚਾਹੇ ਆਮ ਆ ਜੇ, ਚਾਹੇ ਅਕਾਲੀ ਦਲ ਆ ਜੇ, ਚਾਹੇ ਬੀਜੇਪੀ ਆ ਜੇ, ਚਾਹੇ ਕਾਂਗਰਸ ਆ ਜੇ, ਅਸੀਂ ਤਾਂ ਆਪਦੇ ਹੱਕ ਮੰਗਣ ਲਈ ਮਜਬੂਰ ਸਾਨੂੰ ਹੋਣਾ ਹੀ ਪੈਣਾ, ਕਿਉਂਕਿ ਇਹ ਸਰਕਾਰਾਂ ਹੱਕ ਦੇਣ ਤੋਂ ਕੰਨੀ ਕਤਰਾਉਂਦੀਆਂ ਰਹਿੰਦੀਆਂ। ਜਿਵੇਂ ਕਿ ਭਾਜਪਾ ਸਰਕਾਰ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਸਾਡੇ ਨਾਲ ਬੜੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਂਗੇ, ਪਰ ਹੋਇਆ ਕੁਛ ਨਹੀਂ। ਇਸ ਦੇ ਉਲਟ ਤਿੰਨ ਕਾਲੇ ਕਾਨੂੰਨ ਬਣਾ ਕੇ ਜਿੱਥੇ ਸਾਨੂੰ ਕਿਸਾਨਾਂ ਨੂੰ ਸਾਢੇ ਸੱਤ ਸੌ ਕਿਸਾਨ ਬੀਬੀਆਂ ਸ਼ਹੀਦ ਕਰਾਉਣੇ ਪਏ। ਤੇ ਜੇ ਮੈਂ ਅੱਜ ਦੀ ਗੱਲ ਕਰਾਂ, ਅੱਜ ਵੀ ਜਿਹੜੇ ਵੀਹਾਂ ਤੋਂ ਉੱਪਰ ਜਿਹੜੇ ਕਿਸਾਨ ਸ਼ਹੀਦੀਆਂ ਦੇ ਚੁੱਕੇ ਨੇ। ਜਿਹੜੀ ਸ਼ੁਭਕਰਨ ਦੀ ਸ਼ਹੀਦੀ ਆ, ਉਹ ਇੱਕ ਬੜੀ ਅਨੋਖੀ ਸ਼ਹੀਦੀ ਆ, ਕਿਉਂਕਿ ਸਿੱਧੀਆਂ ਗੋਲੀਆਂ ਵਾਰੀਆਂ ਗਈਆਂ ਇਸ ਸਰਕਾਰਾਂ ਨੇ ਸਾਡੇ ਤੇ, ਔਰ ਐਡੀ ਬੈਰੀਗੇਟਿੰਗ ਕੀਤੀ ਗਈ ਜਿਵੇਂ ਕਿ ਪਾਕਿਸਤਾਨ ਤੋਂ ਇਹ ਇਹ ਜਿਹੜਾ ਬਾਰਡਰ ਪਾਰ ਕਰਨਾ ਹੋਵੇ, ਇਸ ਤਰ੍ਹਾਂ ਦੀ ਬੈਰੀਗੇਟਿੰਗ ਕੀਤੀ ਗਈ। ਮੈਂ ਸਮਝਦਾ ਇਸ ਸਰਕਾਰ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ, ਤੇ ਇਸ ਸੰਵਿਧਾਨ ਦੀ ਰਾਖੀ ਕਰਦੇ ਹੋਏ, ਜਿੱਥੇ ਅਸੀਂ ਕਿਸਾਨਾਂ ਦੇ ਹੱਕ ਮੰਗਦੇ ਹੋਏ, ਮਜ਼ਦੂਰਾਂ ਦੇ ਹੱਕ ਮੰਗਦੇ ਹੋਏ, ਦੇਸ਼ ਜਿੰਨਾ ਵੀ ਅਸੀਂ ਪਹਿਰਾ ਦੇ ਰਹੇ ਹਾਂ ਦੇਸ਼ ਦੀ ਕਿਸਾਨੀ ਨੂੰ ਉੱਚਾ ਰੱਖਣ ਲਈ ਤੇ ਜਿਉਂਦਾ ਰੱਖਣ ਲਈ, ਇਹ ਕਿਸਾਨਾਂ ਸਭ ਜਾਣ ਜਾਣਗੀਆਂ। ਜੇ ਇਹ ਨਾ ਜਾਣਗੀਆਂ ਤੇ ਹਾਲੇ ਵੀ ਸਾਡਾ ਜਿਹੜਾ ਸੰਘਰਸ਼ ਆ ਇਹ ਢਿੱਲਾ ਨਹੀਂ ਪਊਗਾ, ਦਿਨ ਰਾਤ ਵੱਧਦਾ ਜਾਊਗਾ। ਇਸ ਮਾਧਿਅਮ ਰਾਹੀਂ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਵੀ ਕਰਦਾ ਕਿ ਹੁਣ ਆਪਾਂ ਦਾਣੇ ਸਾਂਭ ਲਏ ਆ, ਹੁਣ ਆਪਾਂ ਸਾਰੇ ਜਾਣੇ ਵਿਹਲੇ ਹੋ ਕੇ ਉਸ ਸੰਘਰਸ਼ ਦੇ ਵਿੱਚ ਜਾ ਕੇ ਰਾਹ ਅਪਣਾ ਕੇ ਤਕੜਾ ਕਰਕੇ ਇਹ ਸਰਕਾਰਾਂ ਨੂੰ ਪਤਾ ਲੱਗ ਜੇ, ਜਿਵੇਂ ਕਿ ਭਾਜਪਾ ਸਰਕਾਰ ਦਾ ਅਸੀਂ ਪੂਰਨ ਤੌਰ ਤੇ ਵਿਰੋਧ ਕਰ ਰਹੇ ਹਾਂ ਪਿੰਡਾਂ ਦੇ ਵਿੱਚ, ਔਰ ਇੱਕ ਵੀ ਵੋਟ ਅਸੀਂ ਪੋਲ ਵੀ ਨਹੀਂ ਹੋਣ ਦੇਣੀ ਭਾਜਪਾ ਨੂੰ। ਇੱਥੋਂ ਸਬਕ ਸਿਖਾ ਕੇ ਘੱਲਾਂਗੇ ਕਿ ਜਿਨ੍ਹਾਂ ਨੇ ਸਾਡੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ, ਮੋਰਟਰ ਬੰਬ ਚਲਾ ਕੇ, ਮਤਲਬ ਟਰੂ ਆ ਜਿਹੜੇ ਮਤਲਬ ਅੱਥਰੂ ਗੈਸ ਚਲਾ ਕੇ ਜਿਹੜਾ ਸਾਨੂੰ ਤਰ੍ਹਾਂ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਕਿਸਾਨ ਵੀਰ ਸੀ ਅੱਖਾਂ ਤੋਂ ਵੀ ਮਨਾਕੇ ਹੋ ਗਏ ਨੇ, ਔਰ ਉਹਨਾਂ ਨੇ ਫੇਫੜਿਆਂ ਦੇ ਵੀ ਕਈਆਂ ਨੂੰ ਰੋਗ ਲੱਗ ਗਏ ਨੇ। ਮੈਂ ਸਮਝਦਾ ਐਸੀ ਜਿਹੜੀ ਘਟੀਆ ਸਰਕਾਰ ਆ ਅੱਜ ਤੱਕ ਨਾ ਆਉਣੀ ਆ ਤੇ ਨਾ ਆਈ ਆ। ਇੰਨੀਆਂ ਹੀ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।